ਉਹ ਮਕਸਦ ਇਹ ਆ ਕਿ ਜਿਹੜਾ ਆਪਾਂ ਪਾਸਟਰਾਂ ਬਾਰੇ, ਜਿਹੜੇ ਪਖੰਡੀ ਪਾਸਟਰ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਜਿਹੜੇ ਪਖੰਡ ਕਰਦੇ ਆ ਤੇ ਪਖੰਡ ਕਰਕੇ ਲੋਕਾਂ ਨੂੰ ਆਪਦੇ ਮਗਰ ਲਾਉਂਦੇ ਆ ਕਿ ਅਸੀਂ ਭੂਤਾਂ ਕੱਢਦੇ ਆ, ਅਸੀਂ ਇਹ ਕਰਦੇ ਆ, ਉਹ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਆਪਾਂ ਗੱਲ ਕਰਨੀ ਆ। ਤੇ ਪਹਿਲਾਂ ਤੁਹਾਨੂੰ ਅਸੀਂ ਕੁਝ ਵਿਖਾਉਣਾ ਏ ਵੀ ਆਮ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਬੜੀ ਦੱਬ ਕੇ ਵੀਡੀਓ ਵਾਇਰਲ ਹੋਈ ਆ। ਉਹ ਇੱਕ ਪਾਸਟਰ ਆ ਕੋਈ, ਇਹ ਕੀ ਨਾਂ ਸੀ ਉਹਦਾ ਰਾਣੇ?
ਨਰੂਲਾ।
ਹਾਂ, ਨਰੂਲਾ। ਕੋਈ ਨਰੂਲਾ ਨਾਂ ਦਾ ਪਾਸਟਰ ਆ। ਉਹ ਦੇਖੋ ਕਿੰਨੀ ਇਹਨਾਂ ਦੀ ਪ੍ਰੀ ਪਲਾਨ, ਮਤਲਬ ਨਾ ਪਲੈਨਿੰਗ ਹੁੰਦੀ ਸਾਰੀ, ਉਹ ਜਿਹੜੀ ਇਹ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ ਵੀ ਅਸੀਂ ਹੱਥ ਕਰਾਂਗੇ ਤੇ ਲੋਕ ਡਿੱਗਦੇ ਜਾਂਦੀਆਂ, ਬੁੜੀਆਂ ਚੀਕਾਂ ਮਾਰਦੀਆਂ, ਜ਼ਿਆਦਾਤਰ ਬੁੜੀਆਂ ਹੁੰਦੀਆਂ ਉਹ 'ਚ। ਤੇ ਉਹ ਡਿੱਗਦੀਆਂ ਜਾਂਦੀਆਂ ਕੁੜੀਆਂ ਬੁੜੀਆਂ, ਤੇ ਉਹ ਐਂ ਲਿਟਦੀਆਂ ਥੱਲੇ, ਚੀਕਾਂ ਮਾਰਦੀਆਂ, ਵੀ ਲੋਕਾਂ ਨੂੰ ਉਹਦੇ ਵਿੱਚ ਪ੍ਰਭਾਵਿਤ ਕਰਨਾ ਹੁੰਦਾ ਹੈਗਾ ਵੀ ਬੜੀ ਬੜੀ ਬਈ ਸ਼ਕਤੀ ਹੈ ਨਾ ਕੋਈ, ਵੀ ਬੜੀ ਬਈ ਇਹ ਯਿਸੂ ਮਸੀਹ ਦੇ ਨਾਮ ਤੇ ਇਹ ਕਲੰਕ ਆ ਬੰਦੇ, ਯਿਸੂ ਮਸੀਹ ਦੇ ਨਾਂ ਤੇ ਇਹ ਬੰਦੇ ਕਲੰਕ ਆ ਜਿਹੜੇ ਉਹਦਾ ਨਾਮ ਬਦਨਾਮ ਕਰਦੇ ਆ, ਕਿਉਂਕਿ ਯਿਸੂ ਮਸੀਹ ਕਦੇ ਵੀ ਇਹੋ ਜਿਹੀ ਹਰਕਤ ਕਰਨ ਨੂੰ ਕਦੇ ਨਹੀਂ ਕਹੂਗਾ। ਤੇ ਇਹਨਾਂ ਬੰਦਿਆਂ ਦੇ ਮੈਂ ਕਹਿੰਦਾ ਲਾਹਨਤਾਂ ਪੈਣੀਆਂ, ਜਿਹਨਾਂ ਦੇ ਛਿੱਤਰ ਪੈਣੇ ਚਾਹੀਦੇ ਆ। ਤੇ ਮੈਂ ਆਪਦੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਪੰਜਾਬੀਆਂ ਨੂੰ, ਕਿ ਦੇਖੋ ਭਰਾਵੋ, ਤੁਹਾਡਾ ਗੁਰੂ ਗੋਬਿੰਦ ਸਿੰਘ ਬਿਨਾਂ ਕਿਤੇ ਤੁਹਾਨੂੰ ਢੋਈ ਨਹੀਂ ਹੈਗੀ ਤੁਹਾਡੀ। ਤੁਹਾਡਾ ਜੋ ਭਲਾ ਕਰਨਾ ਹੈ ਨਾ, ਤੇ ਗੁਰੂ ਗੋਬਿੰਦ ਸਿੰਘ ਨੇ ਕਰਨਾ ਹੈ। ਆਪਣੇ ਆਪ ਨੂੰ ਕਿਸੇ ਸਾਧ ਦੇ, ਕਿਸੇ ਚੇਲੇ ਵੇਲੇ ਦੇ ਜਾਂ ਕਿਸੇ ਪਾਸਟਰ ਦੇ ਐਵੇਂ ਥੱਲੇ ਲਾ ਕੇ ਨਾ, ਤੇ ਆਪਣੀ ਔਕਾਤ, ਜਿਹੜੀ ਆਪਣੀ ਔਕਾਤ ਤੁਸੀਂ ਪਰਖਾਉਣੇ ਨਾ ਲੋਕਾਂ ਕੋਲੋਂ, ਤੁਸੀਂ ਇਹਨਾਂ ਨੂੰ ਆਪਣੇ ਜ਼ਮੀਰ ਵੇਚ ਦਿੰਦੇ ਆ ਇਹਨਾਂ ਘਟੀਆ ਲੋਕਾਂ ਕੋਲੇ। ਜਿਵੇਂ ਤੁਹਾਨੂੰ ਕਹਿੰਦੇ ਆ ਕਠਪੁਤਲੀ ਬਣਾ ਲੈਂਦੇ ਆ। ਆ ਦੇਖੋ, ਇਹ ਨਾ ਪੂਰੀ ਮਤਲਬ ਪਲੈਨਿੰਗ ਕੀਤੀ ਹੁੰਦੀ ਆ ਤੇ ਵੀ ਕਿਹਨੇ ਜਦੋਂ ਹੱਥ ਕੀਤਾ ਤੇ ਕਿਹਨੇ ਡਿੱਗਣਾ ਏ, ਕਿਹਨੇ ਚੀਕਾਂ ਮਾਰਨੀਆਂ। ਆ ਨਰੂਲਾ ਸਾਰਾ ਸਮਝਾ ਰਿਹਾ ਉਹਨਾਂ ਨੂੰ ਤੇ ਮਜ਼ਾਕ ਉਡਾ ਰਹੇ ਆ ਵੀ ਕਿਹਦੀ ਸ਼ਕਲ ਕਿੱਦਾਂ ਦੀ ਆ, ਕਿਹੜਾ ਬੰਦਾ, ਉਹ ਸ਼ਕਲ ਦੇ ਹਿਸਾਬ ਦੇ ਨਾਲ ਉਹਨੂੰ ਮਤਲਬ ਬੰਦੇ ਨੂੰ ਰੋਲ ਦਿੰਦੇ ਆ। ਇਹ ਇੱਕ ਨਾਟਕ ਹੁੰਦਾ ਏ ਸੰਗਤ ਜੀ, ਇਹ ਇੱਕ ਨਾਟਕ ਹੁੰਦਾ ਏ। ਇਹ ਲੋਕ ਜਿਹੜੇ ਆ ਫੇਰ ਮਤਲਬ ਸਾਡੀ ਬਦਨਾਮੀ ਵੀ ਕਰਦੇ ਆ ਕਿ ਆਹ ਵੇਖੋ ਸਿੱਖ ਜਿਹੜੇ ਆ ਉਹ ਕ੍ਰਿਸਚੀਅਨ ਧਰਮ ਵਿੱਚ ਆ ਰਹੇ ਆ।
ਪਰਿਵਰਤਨ ਕਰਦੇ ਆ।
ਬਦਨਾਮੀ ਵੀ ਆਪ ਹੀ ਕਰਦੇ ਆ, ਜਾਣ ਬੁੱਝ ਕੇ ਕਰਦੇ ਆ ਇਹੋ ਜਿਹੇ ਕੁੱਤੇ ਬੰਦੇ।